ਅੱਜ ਵੀ ਮੈਂ ਅ, ਮੋਗੇ ਚ ਆਇਆ, ਇੱਥੇ ਅ, ਅੰਮ੍ਰਿਤਪਾਲ ਜਿਹੜੇ ਕਿਸਾਨ ਨੇ, ਉਹਨਾਂ ਦੀ ਢੇਰੀ ਦੀ ਪਰਚੇਜ਼ ਕੀਤੀ ਹੈ, ਪਨਸਪ ਦੀ ਅ, ਖਰੀਦ ਹੈਗੀ ਆ। ਸੋ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜਾ ਪੈਸਾ ਕਿਸਾਨਾਂ ਦੇ ਖਾਤਿਆਂ 'ਚ ਪਾਉਣ ਦਾ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ, ਉਹਦੇ ਤੇ ਅਮਲ ਕੀਤਾ ਜਾ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਕਿਸਾਨ ਅ, ਮੰਡੀਆਂ 'ਚੋਂ ਖੁਸ਼ ਹੋ ਕੇ ਜਾ ਰਿਹਾ। ਉਹ ਆਉਂਦਾ ਹੈ, ਉਹਦੀ ਢੇਰੀ ਟਾਈਮ ਸਿਰ ਚੱਕੀ ਜਾ ਰਹੀ ਹੈ ਔਰ ਚੌਵੀ ਘੰਟੇ ਦੇ ਵਿੱਚ ਵਿੱਚ ਖਾਤ ਉਹਦੇ ਪੈਸੇ ਉਹਦੇ ਖਾਤੇ 'ਚ ਪੈ ਰਹੇ ਆ। ਸੋ ਲਗਾਤਾਰ ਇਹ ਇਹ ਜਿਹੜਾ ਸੀਜ਼ਨ ਹੈ, ਇਹ ਡੇ ਬਾਈ ਡੇ ਆਪਣੇ ਪੀਕ ਤੇ ਜਾ ਰਿਹਾ। ਸੋ ਅੱਜ ਮੋਗੇ ਮੰਡੀ 'ਚ ਆਇਆ, ਉਹ ਬੜੇ ਸ਼ਾਨਦਾਰ ਪ੍ਰਬੰਧ ਨੇ। ਸੋ ਅ, ਲਗਾਤਾਰ ਨਾਟ ਏ ਓਨਲੀ ਕਿਸਾਨ, ਬਲਕਿ ਜਿਹੜੀਆਂ ਵੀ ਹੋਰ ਫੈਕਲਟੀਆਂ ਨੇ ਜਿਹੜੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਆ, ਇੱਕ ਬੜਾ ਵੱਡਾ ਫੈਸਲਾ ਮਾਨਯੋਗ ਮੁੱਖ ਮੰਤਰੀ ਜੀ ਨੇ ਲਿਆ, ਜਿਹੜੇ ਸਾਡੇ ਗੱਲਾ ਮਜ਼ਦੂਰ, ਸੋਰੀ, ਲੋਡਿੰਗ ਵਾਲੇ ਮਜ਼ਦੂਰ ਨੇ, ਉਹਨਾਂ ਦੀ ਰੇਟ ਰਿਵਾਈਜ਼ ਕੀਤੇ ਆ ਤੇ ਅੰਦਾਜ਼ਨ ਦਸ ਕਰੋੜ ਰੁਪਈਆ ਜਿਹੜਾ ਉਹ ਲੋਡਿੰਗ ਵਾਲੇ ਮਜ਼ਦੂਰਾਂ ਨੂੰ ਵੀ ਸੀਜ਼ਨ 'ਚ ਅ, ਉਹਨਾਂ ਦੇ ਰਿਵਾਈਜ਼ ਹੋਏ ਰੇਟਾਂ ਮੁਤਾਬਕ ਵਾਧਾ ਮਿਲਣਾ।